ਸਾਜਨ ਬੁੱਕ ਸ਼ਾਪ ਤੇ ਬਹੁਤ ਹੀ ਸ਼ਾਨਦਾਰ ਜਮੈਟਰੀ ਬਾਕਸ ਆਏ ਨੇ। ਦੇਖੋ, ਡਬਲ ਜਿਪ ਵਾਲਾ ਇਹ ਜਮੈਟਰੀ ਬਾਕਸ ਬਹੁਤ ਹੀ ਵਧੀਆ ਕਲਰ ਹੈ। ਬਹੁਤ ਹੀ ਵਧੀਆ ਕਿੱਟਾਂ ਨੇ। ਡਿਜ਼ਾਈਨ ਸਾਰੇ ਇੱਕ ਤੋਂ ਵੱਧ ਇੱਕ ਹਨ ਤੇ ਕਲਰ ਵੀ ਬਹੁਤ ਹੀ ਪਿਆਰੇ ਪਿਆਰੇ ਹਨ। ਕੁੜੀਆਂ ਵਾਸਤੇ ਬਹੁਤ ਹੀ ਵਧੀਆ ਇਹ ਕਿੱਟਾਂ ਹਨ। ਦੇਖੋ, ਇੱਕ ਇੱਕ ਪੀਸ ਦਾ ਇੱਕ ਇੱਕ ਰੰਗ ਮਨ ਨੂੰ ਭਾਉਣ ਵਾਲਾ ਹੈ। ਯੂਨੀਕੌਰਨ ਦੀਆਂ ਵੱਖ-ਵੱਖ ਡਿਜ਼ਾਈਨਾਂ ਦੀਆਂ, ਵੱਖ-ਵੱਖ ਤਰ੍ਹਾਂ ਦੀਆਂ ਇਹ ਕਿੱਟਾਂ ਹਨ। ਬਹੁਤ ਹੀ ਸ਼ਾਨਦਾਰ ਡਿਜ਼ਾਈਨ ਹੈ ਇਹ ਸਾਰੇ ਡਿਜ਼ਾਈਨ ਯੂਨੀਕੌਰਨ ਵਿੱਚ। ਉਸ ਤੋਂ ਬਾਅਦ ਇਹ ਵੀ ਪੀਸ ਯੂਨੀਕੌਰਨ ਦੇ ਡਿਜ਼ਾਈਨ ਵਾਲਾ ਹੈ। ਉੱਪਰ ਵੀ ਪਾਕਟ ਲੱਗੀ ਹੈ। ਡਬਲ ਜਿਪ ਹੈ ਇਹਦੀ ਵੀ। ਟੈਡੀ ਵੀ ਲੱਗਾ ਹੈ। ਇਹ ਸਾਰੇ ਡਿਜ਼ਾਈਨ ਬਹੁਤ ਹੀ ਵਧੀਆ ਤੇ ਸ਼ਾਨਦਾਰ ਰੇਟਾਂ ਵਿੱਚ ਹਨ। ਬਹੁਤ ਹੀ ਵਧੀਆ ਵਧੀਆ ਪਿਆਰੇ ਰੰਗ, ਪਿਆਰੇ ਪਿਆਰੇ ਡਿਜ਼ਾਈਨ ਹਨ। ਇਹ ਪਾਕਟ ਵਾਲਾ ਡਿਜ਼ਾਈਨ ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਦੋ ਪਾਕਟਾਂ ਉੱਪਰ ਬਣੀਆਂ ਹਨ। ਡਬਲ ਜਿਪ ਦੀ ਜਮੈਟਰੀ ਹੈ। ਕਲਰ ਇਹਦੇ ਵਿੱਚ ਵੀ ਚਾਰ ਮਿਲ ਜਾਂਦੇ ਹਨ। ਇਹ ਸਿੰਗਲ ਪਾਕਟ ਵਾਲੀ ਜਮੈਟਰੀ, ਡਬਲ ਜਿਪ, ਕਲਰ ਇਹਦੇ ਵਿੱਚ ਵੀ ਬਹੁਤ ਹੀ ਵਧੀਆ ਹਨ। Pink, yellow, blue, sky blue. ਇਹ ਮੁੰਡਿਆਂ ਵਾਸਤੇ ਕਿੱਟਾਂ ਹਨ। ਬਹੁਤ ਹੀ ਪਿਆਰੇ ਰੰਗ ਇਹਨਾਂ ਵਿੱਚ ਵੀ ਹਨ। ਡਿਜ਼ਾਈਨ ਵੀ ਬਹੁਤ ਹੀ ਵਧੀਆ ਹਨ। ਰੰਗ ਦੇਖੀ ਜਾਓ, ਡਿਜ਼ਾਈਨ ਦੇਖੀ ਜਾਓ ਤੇ ਕੀਮਤ ਵੀ ਬਹੁਤ ਹੀ ਵਧੀਆ ਹੈ ਇਹਨਾਂ ਕਿੱਟਾਂ ਦੀ। ਸਾਰੇ ਰੰਗ ਦਿਖਾਉਣ ਲੱਗਾਂਗਾ ਇਹਨਾਂ ਦੇ ਤਾਂ ਬਹੁਤ ਲੰਮੀ ਵੀਡੀਓ ਬਣ ਜਾਵੇਗੀ। ਇਸ ਲਈ ਇਹਨਾਂ ਕਿੱਟਾਂ ਦੇ ਡਿਜ਼ਾਈਨ ਅਲੱਗ-ਅਲੱਗ ਦੇਖੋ। ਬਹੁਤ ਹੀ ਵਧੀਆ ਯੂਨੀਕੌਰਨ ਦਾ ਟਾਈਟਲ ਬਣਿਆ ਹੈ। ਇਹ ਫਰ ਵਾਲੀ ਜਮੈਟਰੀ ਹੈ, ਡਬਲ ਜਿਪ ਵਾਲੀ।
ਬੱਚਿਓ, ਇੱਕ ਤੋਂ ਇੱਕ ਵੱਧ ਰੰਗ ਆਏ ਹਨ, ਟਾਈਟਲ ਵੀ ਬਹੁਤ ਸ਼ਾਨਦਾਰ ਹਨ। ਤੇ ਅੱਗੇ ਇਹ ਜੋ ਪਲਾਸਟਿਕ ਦੀਆਂ ਜਮੈਟਰੀਆਂ ਦੀ ਵੀਡੀਓ ਮੈਂ ਤੁਹਾਨੂੰ ਦਿਖਾ ਰਿਹਾ ਹਾਂ, ਇਹ ਵੀ ਮੁੰਡਿਆਂ ਵਾਲੇ ਕਲਰ ਹਨ। ਬਹੁਤ ਹੀ ਵਧੀਆ ਸ਼ਾਨਦਾਰ ਕਿੱਟਾਂ ਹਨ ਮੁੰਡਿਆਂ ਦੀਆਂ। ਚਾਬੀ ਛੱਲੇ ਨਾਲ ਲੱਗੇ ਨੇ, ਬਹੁਤ ਹੀ ਵਧੀਆ ਡਿਜ਼ਾਈਨ ਹੈ। ਇਹ ਪਲਾਸਟਿਕ ਦੀਆਂ ਜਮੈਟਰੀਆਂ ਸਭ ਤੋਂ ਵੱਡੀ ਜੰਬੋ ਜਮੈਟਰੀ ਹੈ, ਜਿਸ ਤੇ ਸਾਰੇ ਖਾਨੇ ਸਵਿਚ ਲੱਗੇ ਹੋਏ ਹਨ ਉੱਪਰ। ਹਰ ਸਵਿਚ ਨੂੰ ਦੱਬਿਆਂ ਇੱਕ ਨਵਾਂ ਹੀ ਖਾਨਾ ਖੁੱਲ੍ਹਦਾ ਹੈ। ਇਹ ਕੁੜੀਆਂ ਵਾਸਤੇ ਵੀ ਤੇ ਮੁੰਡਿਆਂ ਵਾਸਤੇ ਵੀ ਬਹੁਤ ਹੀ ਸ਼ਾਨਦਾਰ ਰੰਗ ਇਸ ਜਮੈਟਰੀ ਵਿੱਚ ਆਏ ਹਨ। ਇਹ ਵੀ ਜਮੈਟਰੀਆਂ ਬਹੁਤ ਵਧੀਆ ਆਈਆਂ ਹਨ। ਇਹ ਬੋਰਡ ਵਾਲੀ ਜਮੈਟਰੀ, ਇਸ ਤੇ ਅਸੀਂ ਲਿਖ ਵੀ ਸਕਦੇ ਹਾਂ ਤੇ ਇੱਕ ਟੱਚ ਕਰਨ ਤੇ ਸਭ ਕੁਝ ਮਿਟ ਵੀ ਜਾਂਦਾ ਹੈ। ਟੱਚ ਜਮੈਟਰੀ ਹੈ, ਬਹੁਤ ਹੀ ਘੱਟ ਰੇਟ ਵਿੱਚ। ਇਹ ਗੱਡੀ ਵਾਲੀ ਜਮੈਟਰੀ, ਪੂਰੀ ਟ੍ਰੇਨ ਬਣੀ ਹੈ, ਇਸ ਦੇ ਅੱਗੇ ਸ਼ਾਰਪਨਰ ਵੀ ਬਣਿਆ ਹੈ। ਡਬਲ ਡੋਰ ਦੀ ਇਹ ਜਮੈਟਰੀ ਬਹੁਤ ਹੀ ਸ਼ਾਨਦਾਰ ਡਿਜ਼ਾਈਨ, ਸੁਪਰਮੈਨ, ਸਪਾਈਡਰਮੈਨ। ਇਹ ਪੂਰੀ ਜਮੈਟਰੀ ਕਿੱਟ ਵਾਲੀ, ਇਹਦੀ ਸਾਈਡ ਤੇ ਸੁੱਚ ਲੱਗੇ ਹਨ, ਸ਼ਾਰਪਨਰ ਲੱਗਾ ਹੈ। ਬਹੁਤ ਹੀ ਵਧੀਆ ਜਮੈਟਰੀ ਹੈ। ਕਲਰ ਵੀ ਇਹਦੇ ਵਿੱਚ ਬਹੁਤ ਹੀ ਪਿਆਰੇ ਮੁੰਡੇ ਕੁੜੀਆਂ ਵਾਲੇ ਮਿਕਸ ਆਏ ਹਨ। ਇਹ ਪਜ਼ਲ ਗੇਮ ਵਾਲੀ ਜਮੈਟਰੀ ਹੈ। ਲੋਹੇ ਦੀ ਜਮੈਟਰੀ, ਉੱਪਰ ਗੇਮ ਬਣੀ ਹੈ ਗੋਲੀਆਂ ਵਾਲੀ। ਬਹੁਤ ਹੀ ਵਧੀਆ ਡਿਜ਼ਾਈਨ ਹੈ। ਕਲਰ ਵੀ ਬਹੁਤ ਪਿਆਰੇ ਪਿਆਰੇ ਹਨ। ਬਹੁਤ ਹੀ ਵਧੀਆ ਕਲਰ ਇਹਨਾਂ ਸਾਰੀਆਂ ਜਮੈਟਰੀਆਂ ਦੇ ਵਿੱਚ, ਡਿਜ਼ਾਈਨ ਵੀ ਬਹੁਤ ਵਧੀਆ ਹਨ। ਇਹ ਗੇਮ ਵਾਲੀ ਜਮੈਟਰੀ, ਸਾਰੇ ਹੀ ਰੰਗ ਬਹੁਤ ਹੀ ਵਧੀਆ ਹਨ ਇਸ ਗੇਮ ਵਾਲੀ ਜਮੈਟਰੀ ਦੇ ਵੀ। ਫੋਟੋਆਂ ਦੇਖੀ ਚੱਲੋ, ਬਹੁਤ ਹੀ ਸ਼ਾਨਦਾਰ ਪ੍ਰਿੰਟ ਆਏ ਹਨ।
ਇਹ ਡਬਲ ਜਮੈਟਰੀ ਹੈ, ਬਹੁਤ ਹੀ ਵਧੀਆ ਸ਼ਾਨਦਾਰ ਜਮੈਟਰੀ ਹੈ। ਖੋਲ੍ਹ ਕੇ ਦਿਖਾਈਏ ਤਾਂ ਟਾਈਮ ਵੀਡੀਓ ਨੂੰ ਬਹੁਤ ਜ਼ਿਆਦਾ ਲੱਗੇਗਾ, ਇਸ ਲਈ ਸਾਜਨ ਬੁੱਕ ਸ਼ਾਪ ਤੇ ਆਓ ਤੇ ਆਣ ਕੇ ਦੇਖ ਸਕਦੇ ਹੋ। ਇਹ ਕੈਲਕੂਲੇਟਰ ਵਾਲੀ ਜਮੈਟਰੀ ਹੈ, ਇਹਦੇ ਅੰਦਰ ਕੈਲਕੂਲੇਟਰ ਪਿਆ ਹੈ। ਇਹ ਜਗ੍ਹਾ ਕੈਲਕੂਲੇਟਰ ਵਾਸਤੇ ਬਣੀ ਹੋਈ ਹੈ, ਇਹਦੇ ਉੱਤੇ ਫਿੱਟ ਹੋ ਜਾਂਦਾ ਹੈ। ਨਹੀਂ ਫਿੱਟ ਕਰਨਾ ਤਾਂ ਕੈਲਕੂਲੇਟਰ ਵੈਸੇ ਵੀ ਘਰ ਰੱਖ ਸਕਦੇ ਹੋ, ਕਿਉਂਕਿ ਕਈ ਸਕੂਲਾਂ ਵਿੱਚ ਮੈਡਮਾਂ ਕੈਲਕੂਲੇਟਰ ਤੇ ਗੁੱਸੇ ਹੁੰਦੀਆਂ ਹਨ, ਇਸ ਲਈ ਅਲੱਗ ਕੈਲਕੂਲੇਟਰ ਵਾਲੀਆਂ ਜਮੈਟਰੀਆਂ ਆ ਗਈਆਂ ਨੇ। ਰੰਗ ਕੁੜੀਆਂ ਵਾਲੇ, ਮੁੰਡਿਆਂ ਵਾਲੇ ਬਹੁਤ ਹੀ ਸ਼ਾਨਦਾਰ ਆਏ ਨੇ। ਇਸ ਤੋਂ ਬਾਅਦ ਇਹ ਖਾਨਿਆਂ ਵਾਲੀ ਜਮੈਟਰੀ ਵੀ ਬਹੁਤ ਸ਼ਾਨਦਾਰ ਆਈ ਹੈ, ਜਿਹਦੇ ਸਵਿਚ ਨੱਪਣ ਨਾਲ ਕੈਂਚੀ ਨਿਕਲਦੀ ਹੈ, ਸਕੇਲ ਨਿਕਲਦਾ ਹੈ। ਹੋਰ ਵੀ ਬਹੁਤ ਸਾਰੀਆਂ ਵੈਰਾਈਟੀਆਂ ਇਸ ਜਮੈਟਰੀ ਵਿੱਚ ਹਨ। ਇਹ ਜੰਬੋ ਸਾਈਜ਼ ਦੀਆਂ ਜਮੈਟਰੀਆਂ ਬਹੁਤ ਹੀ ਸ਼ਾਨਦਾਰ ਮੁੰਡਿਆਂ ਤੇ ਕੁੜੀਆਂ ਦੇ ਡਿਜ਼ਾਈਨ ਵਾਲੀਆਂ ਹਨ। ਇਹ ਸੱਪ ਸੀੜੀ ਗੇਮ ਵਾਲੀ ਜਮੈਟਰੀ ਹੈ, ਬਹੁਤ ਹੀ ਵਧੀਆ। ਇਹਦੇ ਅੰਦਰ ਗੋਲੀਆਂ ਵਾਲੀ ਗੇਮ ਚੱਲਦੀ ਹੈ। ਸੋ ਬੱਚਿਓ, ਅੱਜ ਹੀ ਇਸ ਵੀਡੀਓ ਨੂੰ ਦੇਖ ਕੇ ਤੁਸੀਂ ਜੇ ਚੰਗੀ ਜਮੈਟਰੀ ਖਰੀਦਣ ਦਾ ਮਨ ਬਣਾਇਆ ਹੈ ਤਾਂ ਆ ਜਾਓ Sajan book shop, school road, Dhianpur. Contact number double nine one five zero double three two four nine ਤੇ ਸੰਪਰਕ ਕਰ ਸਕਦੇ ਹੋ। ਬਹੁਤ ਹੀ ਸ਼ਾਨਦਾਰ ਵੈਰਾਈਟੀਆਂ ਹਨ। ਡਾਇਰੀਆਂ ਵੀ ਨਵੇਂ ਨਵੇਂ ਡਿਜ਼ਾਈਨਾਂ ਦੀਆਂ ਹਨ ਇੱਥੇ, ਅਲੱਗ-ਅਲੱਗ ਮਾਡਲਾਂ ਦੀਆਂ ਰੇਜਰਾਂ ਵਗੈਰਾ ਸਾਰਾ ਕੁਛ ਬਾਜ਼ਾਰ ਨਾਲੋਂ ਵੱਖਰਾ ਹੋਏਗਾ, ਮਹਿੰਗਾ ਤੇ ਵਧੀਆ ਹੋਏਗਾ। ਕਰੰਟ ਵਾਲੇ ਪੈਨ ਵੀ ਮਿਲਦੇ ਹਨ। ਇਹ ਕਰੰਟ ਵਾਲੇ ਪੈਨ ਜੋ ਸ਼ੌਕ ਕਰ ਦਿੰਦੇ ਹਨ। ਫਾਊਂਟਨ ਪੈਨ, ਟੇਪ ਹੈ, ਕਰੈਪਸ਼ਨ ਟੇਪ। ਪੂਰੀ ਵੀਡੀਓ ਜੇ ਮੈਂ ਸਮਾਨ ਦੀ ਬਣਾਵਾਂ ਬਹੁਤ ਹੀ ਲੰਮੀ ਹੋ ਜਾਏਗੀ, ਤੁਸੀਂ ਬੋਰ ਹੋ ਜਾਓਗੇ, ਇਸ ਲਈ ਮੈਂ ਪੂਰੀ ਦੁਕਾਨ ਦੀ ਵੀਡੀਓ ਮਿੰਟੋ ਮਿੰਟੀ ਬਣਾ ਰਿਹਾ ਹਾਂ। ਬਾਕੀ ਆ ਕੇ ਤੁਸੀਂ ਦੇਖ ਸਕਦੇ ਹੋ, school road, Dhianpur, Sajan book shop, ਮਹਿੰਗਾ ਤੇ ਵਧੀਆ ਸਮਾਨ। ਜੈ ਸ਼੍ਰੀ ਬਾਬਾ ਲਾਲ ਜੀ, ਹਰ ਹਰ ਮਹਾਦੇਵ।